ਮੁਨਾ ਦੇ 8 9 ਦੇ ਵਿੱਚ ਘਾਰ ਮੇਰੇ ਬੱਚੇ ਮੱਥਾ ਟੇਕ ਕੇ ਆਣ ਦੇ ਸੀ ਤਾਂ ਇਹ ਹੋਰੋ ਗੱਡੀ ਆਈ ਸ਼ਰਾਬ ਕੀਤੀ ਇਹ ਉਹਨਾਂ ਨੇ ਤੇ ਦੋਵਾਂ ਨੂੰ ਟੱਕਰ ਮਾਰ ਦਿੱਤੀ ਹੈ ਬੇਟੀ ਮੇਰੀ ਬੋਤਲ ਥਲੇ ਡੇ ਪਈ ਤੇ بیٹے ਨੂੰ ਕਾਰ ਦੇ ਵਿੱਚ ਘਰੀਸ ਕੇ ਅਨਨ ਕਿੰਨਾ ਚਿਰ ਭੱਜਣ ਵਾਸਤੇ ਵੀ ਆਪਾਂ ਭਾਗ ਗਏ ਪਰ ਇੱਠਾ ਗਿਆ ਅਨਨ ਬੇਟਾ ਸਤਿਉ ਹੋਇਆ ਤੇ ਇੰਨੇ ਦਿਨ ਤੱਕ ਦੇਖੋ ਕੋਈ ਪੁਲਿਸ ਵਾਲਾ ਕੋਈ ਰਸਟ ਗੀਤ ਪੁਲਸ ਵਾਲਾ ਨੂੰ ਕਿੰਨੀ ਵਾਰੀ ਪੁੱਛਿਆ ਉਹ ਕਹਿੰਦੇ ਸਿਰਫ ਉਹਨਾਂ ਦੇ ਪਿਤਾ ਜੀ ਫਰੇਵੇ ਪਾਤੀਆਂ ਨੇ ਕੋਈ ਹੱਦ ਤੱਕ ਕੋਈ ਕਾਰਵਾਈ ਨਹੀਂ ਪਾਈ ਕੀ ਸਮੇਂ ਤੇ ਕਿਉਂ ਨਹੀਂ ਤੁਹਾਡਾ ਮਸਲਾ ਸੁਣਵਾਈ ਹੁੰਦੀ ਫਿਰ ਤੁਹਾਡੀ ਪੁਲਿਸ ਵਾਲਾ ਕਿਉਂ ਅਰੈਸਟ ਪੁਲਿਸ ਮਿਲਈ ਹੈ ਜੀ ਤੇ ਕੀ ਗੱਲ ਹਾਂਜੀ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਣਗੀ ਕੋਈ ਸਾਡੀ ਮਦਦ ਨਹੀਂ ਕਰ ਓਏ ਬੇਟੇ ਦੀ ਉਸੇ ਟਾਈਮ ਮੌਕੇ ਤੇ ਮੌਤ ਹੋ ਗਈ ਬੇਟੇ ਦੀ ਤਿੰਨਾਂ ਦਿਨਾਂ ਬਾਅਦ ਕਾਲ ਹਾਸ ਤੇ ਹੋਈ ਹੈ ਅੱਛਾ ਜੀ ਤੇ ਗੱਡੀ ਨਾੜ ਦੇ ਸੀ ਨਾ ਤੇ ਚੋਲਦੇ ਨੇ ਭਾਈ ਪਾਲਾਪਾਲੇ ਸ਼ੁੱਤੀ ਦਿੱਤੀ ਹੈ ਠੀਕ ਕਲੀਅਰ ਕਰ ਦਿੱਤਾ ਰੱਬ ਜੀ ਹੁਣ ਇੱਥੇ ਵੀ ਪੋਸਟਮਾਨ ਦੇ ਪੁਲਿਸ ਆਈ ਹੈ ਤੇ ਪਰ ਅਜੇ ਤੱਕ ਕੋਈ ਕਾਰਵਾਈ ਪੁਲਿਸ ਵੱਲ ਕੀਤੀ ਗਈ ਕੋਈ ਹੋਰ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ ਆਪ ਕੋ ਪ੍ਰਸ਼ਾਸਨ ਨੂੰ ਸਾਡੀ ਮਦਦ ਕੀਤੀ ਜਾਵੇ ਨਹੀਂ ਆਇਆ ਦਿੱਤਾ ਚੱਲਦਾ ਹਨ ਤੇ ਜਿਹੜੇ ਗੱਡੀ ਵਾਲੇ ਸੀ ਪਤਾ ਲੱਗਾ ਕਿਥੋਂ ਦੇ ਰਹਿਣ ਵਾਲੇ ਸੀ ਕੀ ਸੀ ਪੁੱਜੀ ਤੇ ਪੁਲਿਸ ਨੂੰ ਸਾਰਾ ਪਤਾ ਦੱਸਿਆ ਸਾਨੂੰ ਸਾਰਾ ਪਤਾ ਪਾਗਲ ਵੀ ਪਿੰਨਕਲੇ ਆ ਬੰਦਾ ਜਿਹੜਾ ਰਾਈਂਗ ਐਕਸੀਡੈਂਟ ਲੜਕੇ ਯਾਰ ਟੋਕੀ ਤਰ੍ਹਾਂ ਵਾਲਾ ਬਹੁਤ ਅੰਨ ਚੋਈ ਬਚਦੀ ਹਾਂ ਸਮੇਤ ਤਿੰਨ ਦਿਨ ਬੀਤਣ ਦੇ ਬਾਅਦ ਵੀ ਹਜ ਤੱਕ ਪੁਲਿਸ ਹੱਤਖਾਲੀ ਹਾਂਜੀ ਇਹਨਾਂ ਨੂੰ ਆਮ ਜੀ ਦੇਖ ਰਹੀ ਕੰਦੇ ਹਾਂਜੀ ਲੈ ਵੀ ਦਰਸ਼ਨਾ ਕੋ ਦੰਨ ਲਈ ਹਾਂਜੀ ਐਕਸੀਡੈਂਟ ਕਰਕੇ ਬਹੁਤ ਗੰਭੀਰੀ ਹੈ ਉਹਦੇ ਬਾਅਦੋਂ ਅਜੇ ਨੇ ਫਰਾਰ ਹੋ ਗਏ ਪੁਲਿਸ ਨੇ ਹਿੰਦਕਾ ਕੋਈ ਵੀ ਕਾਰਵਾਈ ਨਹੀਂ ਕੀਤੀ ਕਿ ਕਿਸੇ ਨੂੰ ਮਾਇਦੇ ਰਿਸਪਾਇਰ ਜੀ ਬੇਟੇ ਸਾਡੀ ਡੈਥ ਹੋ ਗਈ ਜਰਾਤੀ ਬੇਟੀ ਸਾਡੀ ਜਿਹੜੀ ਹੈ ਕ੍ਰਿਟੀਕਲ ਕੰਡੀਸ਼ਨ ਚ ਹੈ ਜੀ ਉਹਦਾ ਵੀ ਲੈ ਸਮੇਂ ਕੁਝ ਪਤਾ ਨਹੀਂ ਲੱਗ ਰਿਹਾ ਬਾਕੀ ਅਸੀਂ ਉਹਨਾਂ ਅੱਜ ਪੋਸਟਮੋਮ ਕਰਾਂਗੇ ਫੜੀ ਆਈਡੀ ਤੇ ਕਰੋ ਹਾਂ ਜਦ ਤੱਕ ਕੋਈ ਵੀ ਰੱਸੀ ਜਿਆਦਾ ਪਾ ਨਹੀਂ ਗਏ ਕੀ ਸਟੇਸ਼ਨ ਹੋਈ ਨਹੀਂ ਹੋਈ ਤੇ ਅਸੀਂ ਚਾਤਾ ਜੀ ਉਹਨੂੰ ਕਰਾਂਗੇ ਤਾਂ ਅੰਦਰ ਰਿਸ਼ਾਸ਼ਣ ਕਰੂੰ ਇਹ ਹੀ ਉਮੀਦ ਲੱਗਦੀ ਆ ਇਨਸਾਫ ਜਲਦੀ ਤੋਂ ਜਲਦੀ ਦਿੱਤਾ ਜਾਵੇ ਤੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਾਇਆ ਜਾਵੇ ਕੀ ਸਮੇਂ ਤੁਹਾਡਾ ਕਿਉਂ ਨਹੀਂ ਸੁਣਵਾਈ ਹੁੰਦੀ ਬੇਦਵਰੇ ਜੀ ਸੁਣਵਾਈ ਜਿਹੜੀ ਨਾ ਹੋਣ ਦਾ ਕਾਰਨ ਇਹ ਹੈ ਨਾ ਜੀ ਉਸ ਪ੍ਰਸ਼ਾਸਨ ਦਾ ਨਚਰ ਜਿਹੜਾ ਉਹ ਸਲੋ ਜਿਹੜਾ ਉਹਦਾ ਜਿਹੜਾ ਪ੍ਰੋਸੈਸ ਆ ਉਹ ਹੈਗਾ ਅਸੀਂ ਕੱਲ ਮਿਲੇ ਸੀ ਇਹਨਾਂ ਨੇ ਉਹਨਾਂ ਦੇ ਫਾਦੇ ਫਾਮ ਨੂੰ ਜੈਸਟ ਕੀਤਾ ਸੋਮਵਾਰ ਦਾ ਹੋਇਆ ਹੋਇਆ ਪਰ ਲੇਕਿਨ ਉਦੋਂ ਤੱਕ ਜਿਹੜੇ ਮੇਨ ਬੰਦੇ ਨੇ ਉਹਨਾਂ ਕੋਲ ਕੇ ਪਹੁੰਚ ਨਹੀਂ ਪਾਈ ਤੇ ਨਾ ਹੀ ਹੱਲੇ ਤੱਕ ਕੋਈ ਸਾਨੂੰ ਜਵਾਬ ਦਿੱਤਾ ਜਾ ਰਿਹਾ ਉਹ ਬੱਚੇ ਦੀ ਹਾਜ਼ਰੀ ਦੀ ਗੱਲ ਹੋ ਰਹੀ ਹੈ ਕਿ ਮੈਨਾਂ ਸਭ ਪਤਾ ਹੈ ਬੱਚੇ ਦੇ ਨਾਲ ਗੱਲ ਹੋਈ ਹੈ ਹਾਂਜੀ ਗਵੰਸ਼ਦੀਪ ਨਾਮ ਜਿਹੜਾ ਆ ਉਹ ਬੱਚੇ ਆ ਰਿਹਾ ਉਹਦੇ ਦੋ ਚਾਰ ਸਰਟੀਫਿਕੇਟ ਜਾਂ ਉਹ ਜਿਹੜੇ ਲਫਾਈ ਫੋੜਾ ਮਿਲੇ ਨੇ ਉਹਦੀ ਚੈੱਕ ਲ ਸੰਸਦ ਬਾਟ ਰਹੀਦਾ ਹੈ ਤੇ ਹਲੇ ਤੱਕ ਕੋਈ ਸਾਨੂੰ ਜਵਾਬ ਨਹੀਂ ਮਿਲ ਰਿਹਾ ਕਿ ਕੀ ਅੱਗੇ ਕੰਮ ਕਰ ਰਹੇ ਬਾਕੀ ਅਸੀਂ ਚੱਕਾ ਜਾਮ ਕਰਾਂਗੇ ਜੇ ਸਾਡਾ ਨਾਮ ਸੁਣਵਾਈ ਕਿਤੇ ਹੋ ਜਾਵੇ ਮੇਰਾ ਨਾਮ ਵਿਜੇਪਾਲ ਜੱਜ ਹਾਂਜੀ ਕੀ ਬਾਤ ਦਾ ਜਿਹੜਾ ਮਸਲਾ ਦਾ ਹੈ ਜੀ ਸਰਦਾਰ ਛੋਟਾ ਭਰਾ ਘੜਾ ਪਤੀ ਜੱਜ ਜੱਜ ਜੀ ਆ ਦੁਆਰ ਜੀ ਦਗਾ ਮਾਤਾ ਦੇ ਵੀ ਆ ਰਹੇ ਸੀ ਜਲਾ ਕੋਲ ਮਿਲ ਕੋਲ ਤੋਂ ਪਿੱਛੋਂ ਗੱਡੀ ਆਈ ਹੈ ਸ਼ਰਾਬ ਦਿੱਤੀ ਮਿਲਿਆ ਨਾ ਉਹਨਾਂ ਨੇ ਮਾਰਿਆ ਬੇਟੀ ਸਿੱਧਾ ਪੁੱਲ ਤੋਂ ਥੱਲੇ ਚਲ ਗਈ ਤੇ ਬੇਟੇ ਨੂੰ ਫੇਫੀ ਘੇੜੀ ਦੇ ਲਈ ਜਿਹੜਾ ਨੇ ਬੁਗਾਲ ਘਾਟਾ ਤੇ ਪਾਟੇ ਯਾਨੀ ਉਹ ਸਾ ਕੋ ਇੰਜਰੀ ਹੋਣ ਤੇ ਜਾਨ ਬਾਲ ਕਟੇ ਰਹਾ ਤੇ ਹਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਕੋਈ ਪੁਲਿਸ ਨਹੀਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਬਸ ਸਹੀ ਕਾਰਜ ਕਰ ਰਹੇ ਆ ਜੀ ਕਰ ਰਹੇ ਆ ਜੀ ਅੱਜ ਅਸੀਂ ਕੱਲ ਉਹਨਾਂ ਨੇ ਸਾਨੂੰ ਡਿਕਲੇਅਰ ਕਰਤਾ ਜੀ ਮੰਨਦੀ ਹੋ ਸੋ ਕਿ ਸਾਡੀ ਬੇਡਾ ਜਿਹੜਾ ਪੂਰਾ ਹੋਣਾ ਅਸੀਂ ਉਹਨਾਂ ਨੂੰ ਜੱਜ ਪੋਸਟਮਾਰਟਮ ਕਰਾ ਲਾਏ ਆ ਪਰ ਸਾਡੀ ਕੋਈ ਸੁਣਵਾਈ ਨਹੀਂ ਕੀ ਸਮਝਦੇ ਪੁਲਿਸ ਕਿਉਂ ਨਹੀਂ ਕਰ ਕਾਰਵਾਈ ਕੀ ਕਾਰਵਾਈ ਜੀ ਅਸੀਂ ਤਾਂ ਕਹਿੰਦੇ ਪੋਸਟ ਵਾਲੀ ਹੋਈ ਹੈ ਜੋ ਕਿ ਇਹ ਤਿੰਨ ਦਿਨਾਂ ਵਿੱਚ ਜਿਹੜਾ ਬੰਦਾ ਨਹੀਂ ਫੜ ਸਕਦੇ ਤੇ ਪੁਲਿਸ ਕਾਦੀ ਨਕਮੀ ਪੁਲਿਸ ਇਹਨਾਂ ਨੇ ਕੀ ਕਾਦੀ ਕਰ ਪੁਲਿਸ ਕਿੰਨੇ ਕੰਮ ਕਰ ਸੀ ਜੀ ਇਹ ਲੜਕੇ ਦੀ ਜੀ 19 ਸਾਲ ਹੋ ਗਏ ਸਮਝਦੇ ਤੇਰੀ ਹਾਲਤ ਨਹੀਂ ਖਰਾਬ ਹੈ ਉਹ ਤੁਹਾਨੂੰ ਕੁਝ ਸਮਝ ਨਹੀਂ ਪਤਾ ਹੁੰਦਾ ਵਿਚਾਰੇ ਤਾਂ ਕੀ ਇਹਦਾ ਖਬਰ ਚਾਣ ਲੈ ਹੂੰ ਤੇ ਪੁਲਿਸ ਨੂੰ ਸਾਰਾ ਪਤਾ ਕਿਥੋਂ ਦੇ ਰਹਿਣ ਵਾਲੇ ਸਨ ਪਤਾ ਜੀ ਸਾਰੇ ਕਾਗਜ਼ ਬਰਾਮਦ ਹੋ ਗਏ ਸਨ ਫੋਟੋ ਮਾ ਇਹਨਾਂ ਸਭ ਕੁਝ ਸਾਰਾ ਮਤ ਹੋਇਆ ਸਭ ਉਹਦਾ ਮੁੰਡੇ ਦਾ ਦੁਬਈ ਦਾ ਲਾਇਸੈਂਸ ਤੱਕ ਉਹਨਾਂ ਨਾਲ ਬਰਾਮਦ ਹੋ ਗਿਆ ਤੇ ਜਿਹੜੇ ਗੱਡੀ ਤੇ ਚਲਾ ਰਹੇ ਸੀ ਉਹ ਨਸ਼ੇ ਦੀ ਬਨਾ ਹੋਈ ਨਹੀਂ ਪਰ ਉਹਨਾਂ ਦੇ ਪਰਵਾਹਨਾ ਸੋਨੇ ਮੈਂ ਦੀ ਕਾਗਜ਼ ਲੱਭੇ ਵਨਸ਼ ਵੀ ਦੇ ਨਾਲ ਕੋਈ ਜਿਹੜੇ ਪਤਾ ਲੱਗਾ ਕਿ ਜਿਹੜੇ ਗੱਡੀ ਚਲਾਉਂਦੇ ਵੇ ਕੋਈ ਨਸ਼ੇ ਦੇ ਆਦੀ ਸੀ ਹਾਂ ਜੀ ਹਾਂ ਜੀ ਸ਼ਰਾਬ ਵੀ ਪੀਤੀ ਸੀ ਅਸੀਂ ਬਾਕੀ ਸਾਰੀ ਦੱਸ ਨਹੀਂ ਸਕਦੇ ਕਿ ਨਸ਼ੇ ਦੇ ਆਦੀ ਸੀ ਕਿ ਨਹੀਂ ਪਰ ਇਹਨਾਂ ਨੂੰ ਪਤਾ ਲੱਗਾ ਉੱਥੋਂ ਦੇ ਪਬਲਿਕ ਨੇ ਦੱਸਿਆ ਕਿ ਉਹਨਾਂ ਨੇ ਸ਼ਰਾਬ ਵੇਚ ਅਦ ਕੀਤੀ ਦੀ ਮਾਰੀ ਉਹਨਾਂ ਦੀ ਆਪਣੀ ਕੱਢੀ ਜਿਹੜੇ ਭੈਣ ਭਰਾ ਸੀ ਉਹ ਕਿਹੜੀ ਜਗ੍ਹਾ ਤੇ ਰਹਿਣ ਤੁਸੀਂ ਅਦਸ਼ੀ ਨਗਰ ਸਲਾਮਾ ਬਾਦ ਚੱਕੀ ਵਾਲੀ ਗਲੀ ਠੀਕ ਸੋਣਾ ਸਰ ਸਰ ਬਾਈਟ ਦਾ ਉਹ ਸਰ ਸਰ ਬਾਈਟ ਦੱਸੋ ਜਿਹੜਾ ਕੀ ਜਿਹੜਾ ਐਕਸੀਡੈਂਟ ਹੋਇਆ ਕੀ ਕਾਰਵਾਈ ਕੀਤੀ ਗਈ ਇਹ ਕਾਰਵਾਈ ਕੀਤੀ ਗਈ ਹੈ ਬਾਈਕ ਦੀ ਰੇਟ ਕਰ ਰਹੇ ਆ ਹਾਂਜੀ ਹਾਂਜੀ ਉਹਨਾਂ ਦੇ ਘਰਾਂ 'ਚ ਗਏ ਆ ਉਹਨਾਂ ਦੇ ਮਾਤਾ ਪਿਤਾ ਮਿਲ ਗਏ ਆ ਸਾਰਿਆਂ ਨੂੰ ਉਹ ਮੁੰਡੇ ਪੇਸ਼ ਕਰਾ ਫਰਾਰ ਨੇ ਇਹ ਲੁਪਕੇ ਸਾਈਡ ਰਹਿੰਦੇ ਨੇ ਰਾਤੀ ਵੀ ਗਿਆ ਆ ਪਕਲ ਵੀ ਗਿਆ ਆ ਰੇਟ ਤੇ ਰੇਟ ਕਰ ਰਿਹਾ ਮੈਂ ਆੜਕੇ ਬੇੜਕੋਲ ਰੋਦੇ ਪਰਚਾ ਨਾਲ ਰਜਿਸਟਰਡ ਹੈ ਗ੍ਰਫਤਾਰੀ ਪਾਈ ਜਾਏਗੀ ਉਹਨਾਂ ਦੀ ਪਰ ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਗੱਡੀ ਚਲਾ ਰਹੇ ਹੋ ਤੁਸੀਂ ਗ੍ਰਫਤਾਰ ਨਹੀਂ ਕੀਤਾ ਦੂਜਾ ਬੰਦਾ ਪਰਕੇ ਬਾਹ ਲਿਆ ਇਹੋ ਹੀ ਗ੍ਰਫਤਾਰ ਹੈ ਜੇ ਗ੍ਰਫਤਾਰ ਕਰਨੇ ਹੈ ਵੇ ਗ੍ਰਫਤਾਰ ਕਰਨੇ ਬਾਕੀ ਨੇ ਗੱਡੀ ਨੰਬਰ ਸਾਰਾ ਐਫਆਈਆ ਦੱਜ ਕੇ ਕੀਤੀ ਨਹੀਂ ਗੱਡੀ ਨੰਬਰ ਕਿਉਂ ਬਦਲਿਆ ਦੇ ਵਿੱਚ ਕਾਰਨ ਕਿਹੜਾ ਗੱਡੀ ਨੰਬਰ ਬਦਲਿਆ ਗੱਡੀ ਨੰਬਰ ਕਿੰਦਾ ਬਦਲਿਆ ਕਿ ਗੱਡੀ ਨੰਬਰ ਵੀ ਬਦਲਿਆ ਉਹ ਜੋ ਮਰਦ ਹੀ ਕਹੀ ਜਾਂਦਾ ਆ ਕੇ ਵੇਖ ਲੋ ਤੁਸੀਂ ਆ ਕੇ ਵੇਖੋ ਗੱਡੀ ਨੰਬਰ ਕੋਈ ਸਾਰੋ ਪੋਲੀਟਿਕਲ ਪ੍ਰੈਸ਼ਰ ਨਹੀਂ ਕੋਈ ਵੀ ਯਾਰ ਕੋਈ ਪ੍ਰੈਸ਼ਰ ਨਹੀਂ ਯਾਰ ਮੈਨੂੰ ਤੇ ਆਪ ਇਹ ਹਾਂਜੀ ਇਹਨਾਂ ਤੇ ਹੰਬਲ ਮੰਦਰਦੀ ਆ ਉਹਨਾਂ ਦਾ ਕਹਿਣਾ ਲੱਗਿਆ ਉਹ ਪਰਿਵਾਰ ਜਿਹੜਾ ਮੁੰਡਾ ਜਿਹੜਾ ਬਾਹਰ ਜਾਂਦਾ ਕਿਤੇ ਉਹ ਜਾਚ ਲੈ ਕੇ ਬਾਹਰ ਨਾ ਚਲੇ ਜਾਵੇ ਕਿੱਥੋਂ ਚੱਲ ਜਾਊਗਾ ਹਾਂਜੀ ਨਹੀਂ ਜਾਣ ਦਿੰਦੇ ਆਪਾਂ ਸਿਰ ਪਰਿਵਾਰ ਨੂੰ ਇਨਸਾਫ ਮਿਲੇਗਾ ਜੀ ਬਿਲਕੁਲ ਮਿਲੇਗਾ ਜੀ ਇਨਸਾਫ ਦੇਣ ਲਈ ਬੈਠੇ ਆ ਸਰ ਇਹਨਾਂ ਵੱਲੋਂ ਕਿਹਾ ਕਿ ਕਿਹਾ ਇਹਦਾ ਕੋਈ ਕਾਰਵਾਈ ਨਹੀਂ ਪ੍ਰਸ਼ਾਸਨ ਵੱਲੋਂ ਪਰ ਚਾਰਜ ਰਿਲੇਟਿਡ ਹੋਇਆ ਹੈ ਅਗਲੇ ਦਿਨ ਫਸਟਾ ਡਿਟੇਟ ਹੋ ਗਿਆ ਕਾਰਵਾਈ ਕਿਹੜੀ ਹੋਰ ਕਿਹੜੀ ਕਰਨੀ ਮਹਾਰਾਜ ਕਾਰਵਾਈ ਕੀਤੀ ਗਈ ਹੈ ਇਹਦਾ ਕੋਈ ਇਹਨਾਂ ਵੱਲੋਂ ਕਿਹਾ ਕਿ ਉਹ ਰੈਸਟ ਵੀ ਨਹੀਂ ਕਰਦੇ ਇਹਦਾ ਕੋਈ ਰੈਸਟ ਤਾਂ ਮੈਨੂੰ 2 ਦਿਨ ਦਾ ਟਾਈਮ ਤੇ ਦਿ ਇਨਨ ਦੇ ਸਾਹਮਣੇ ਇਹਨਾਂ ਨਾਲ ਜਾਗਦੇ ਮੈਂ ਤੁਹਾਨੂੰ ਆਏ ਨੇ ਮੇਰੇ ਕੋਲ ਮੈਂ ਇੱਥੇ ਬੈਠੋ ਮੈਂ ਇਹਨਾਂ ਦੇ ਸਾਹਮਣੇ ਜਾਣਾ ਮੈਂ ਰੇਟ ਕਰਨ ਪੁੱਛੋ ਰਾਤ ਨੂੰ ਮੈਂ ਵੱਖਰਾ ਜਾਣਾ ਮਾਂ ਉਹਨਾਂ ਦੇ ਫਾਦਰ ਨੂੰ ਲਿਆ ਆ ਮੈਂ ਮੈਂ ਆਪਣੇ ਬੱਚੇ ਪੇਸ਼ ਕਰਾਉ ਉਹਨਾਂ ਦਾ ਕੋਈ ਪਾਸਪੋਰਟ ਜ਼ਬਤ ਕੀਤਾ ਜਾਵੇ ਬਾਹਰ ਚ ਲੱਗਿਆ ਤੇ ਕਵਾਰ ਨੂੰ ਸਾਫ ਕਰਦਾ ਮਿਲੇਗਾ ਯਾਰ ਨਹੀਂ ਜਾਂਦੇ ਬਾਹਰ ਜਾਣ ਦਿੰਦੇ ਆਪਾਂ ਦਫ਼ਤਰੀ ਪਾਵਾਂਗੇ ਆਪਾਂ